ਤਾਂ ਸਵੇਰੇ ਸੱਤ ਵਜੇ ਤੋਂ ਲਗਾਤਾਰ ਦਿੱਲੀ ਵਿਧਾਨ ਸਭਾ ਚੋਣਾਂ ਦੇ ਲਈ ਵੋਟਿੰਗ ਪ੍ਰਕਿਰਿਆ ਸ਼ੁਰੂ ਹੋਈ ਹੈ। ਸਖਤ ਸੁਰੱਖਿਆ ਪ੍ਰਬੰਧਾਂ ਦੇ ਹੇਠ ਇਹ ਵੋਟਿੰਗ ਪ੍ਰਕਿਰਿਆ ਚੱਲ ਰਹੀ ਹੈ। ਦੂਜੇ ਪਾਸੇ ਦਿੱਲੀ ਪੁਲਿਸ ਨੇ ਚੋਣਾਂ ਨੂੰ ਲੈ ਕੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਨੇ। ਰਾਜਧਾਨੀ ਦਿੱਲੀ ਦਾ ਹਰ ਕੋਨਾ ਪੁਲਿਸ ਦੀ ਸਖਤ ਸੁਰੱਖਿਆ ਨਿਗਰਾਨੀ ਦੇ ਹੇਠ ਹੈ ਤੇ ਸਾਰੀਆਂ ਸ਼ੱਕੀ ਗਤੀਵਿਧੀਆਂ ਦੇ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਗਿਆਰਾਂ ਵਜੇ ਤੱਕ ਦੀ ਗੱਲ ਕਰ ਲਈਏ ਤੇ ਉੱਨੀ ਪੁਆਇੰਟ ਪਚਾਨਵੇਂ ਫੀਸਦ ਵੋਟਿੰਗ ਹੋਈ। ਤੁਗਲਕਾਬਾਦ ਦੇ ਵਿੱਚ ਵੋਟ ਪਾਉਣ ਦੇ ਲਈ ਲੰਬੀਆਂ ਕਤਾਰਾਂ ਦੇ ਵਿੱਚ ਲੋਕ ਖੜੇ ਹੋਏ ਨਜ਼ਰ ਆਏ। ਇਸ ਨਾਲ ਹੀ ਵੱਡੀਆਂ ਹਸਤੀਆਂ ਜਿਹੜੀਆਂ ਨੇ ਵੋਟ ਪਾਉਣ ਦੇ ਲਈ ਪਹੁੰਚੀਆਂ। ਦੱਸ ਦਈਏ ਕਿ ਦਿੱਲੀ ਦੀਆਂ ਵਾਰ ਜਿਹੜੇ ਨੇ ਦਾਗੀ ਨੇ, ਪੰਜ ਦੀ ਜਾਇਦਾਦ ਜਿਹੜੀ ਹੈ ਸੌ ਕਰੋੜ ਤੋਂ ਵੱਧ ਹੈ। ਇੰਡੀਆ ਬਲਾਕ ਦੀਆਂ ਪੰਜ ਪਾਰਟੀਆਂ ਆਮੋ ਸਾਹਮਣੇ ਹੋਣਗੀਆਂ। ਤਾਂ ਦਿੱਲੀ ਵਿਧਾਨ ਸਭਾ ਦੀਆਂ ਸੱਤਰ ਸੀਟਾਂ ਜਿਹੜੀਆਂ ਨੇ, ਬੁੱਧਵਾਰ ਨੂੰ ਉਹਨਾਂ ਦੇ ਲਈ ਇੱਕੋ ਪੜਾਅ ਦੇ ਵਿੱਚ ਵੋਟਿੰਗ ਹੋਵੇਗੀ। ਲੋਕ ਸਭਾ ਚੋਣਾਂ ਦੇ ਵਿੱਚ ਇੰਡੀਆ ਬਲਾਕ ਦਾ ਹਿੱਸਾ ਰਹੀਆਂ ਪਾਰਟੀਆਂ ਇੱਕ ਦੂਜੇ ਦੇ ਵਿਰੁੱਧ ਚੋਣ ਲੜ ਰਹੀਆਂ ਨੇ। ਇਹਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਸਾਰੀਆਂ ਸੱਤਰ ਸੀਟਾਂ ਤੇ ਆਮੋ ਸਾਹਮਣੇ ਨੇ। ਜ਼ਿਕਰ ਖਾਸ ਹੈ ਕਿ ਜਿਹੜਾ ਚੋਣ ਪ੍ਰਚਾਰ ਹੈ ਉਹ ਵੀ ਥੰਮ ਜਾਵੇਗਾ। ਤਾਂ ਇਸ ਨਾਲ ਹੀ ਭਾਰਤੀ ਕਮਿਊਨਿਸਟ ਪਾਰਟੀ ਨੇ ਛੇ ਉਮੀਦਵਾਰ ਖੜੇ ਕੀਤੇ ਨੇ। ਭਾਰਤੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਅਤੇ ਪਾਰਟੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਲੈਨਿਨਵਾਦੀ ਨੇ ਦੋ ਦੋ ਉਮੀਦਵਾਰ ਖੜੇ ਕੀਤੇ ਨੇ। ਭਾਜਪਾ ਨੇ ਅਠਾਹਠ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਖੜੇ ਕੀਤੇ ਨੇ ਤੇ ਦੋ ਸੀਟਾਂ ਆਪਣੇ ਗੱਠਜੋੜ ਭਾਈਵਾਲਾਂ ਨੂੰ ਦਿੱਤੀਆਂ ਨੇ। ਇਸ ਦੇ ਵਿੱਚ ਜਨਤਾ ਦਲ ਯੂਨਾਈਟਿਡ ਨੇ ਬੁਰਾੜੀ ਤੋਂ ਆਪਣਾ ਉਮੀਦਵਾਰ ਖੜਾ ਕੀਤਾ ਹੈ। ਲੋਕ ਜਨਸ਼ਕਤੀ ਪਾਰਟੀ ਰਾਮ ਵਿਲਾਸ ਨੇ ਦਿਉਲੀ ਸੀਟ ਤੋਂ ਆਪਣਾ ਉਮੀਦਵਾਰ ਖੜਾ ਕੀਤਾ ਹੈ। ਤੇ ਇਸ ਦੌਰਾਨ ਮਹਾਰਾਸ਼ਟਰ ਦੇ ਵਿੱਚ ਭਾਜਪਾ ਦੀ ਸਹਿਯੋਗੀ ਰਾਸ਼ਟਰਵਾਦੀ ਕਾਂਗਰਸੀ ਪਾਰਟੀ ਨੇ ਤੀਹ ਸੀਟਾਂ ਤੇ ਭਾਜਪਾ ਵਿਰੁੱਧ ਉਮੀਦਵਾਰ ਖੜੇ ਕੀਤੇ ਨੇ, ਜਦਕਿ ਸ਼ਿਵ ਸੈਨਾ ਮੁਖੀ ਅਤੇ ਮਹਾਰਾਸ਼ਟਰ ਦੇ ਉਪ ਮੁੱਖ ਮੰਤਰੀ ਏਕਨਾਥ ਸ਼ਿੰਦੇ ਨੇ ਸਾਰੀਆਂ ਸੀਟਾਂ ਤੇ ਭਾਜਪਾ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ ਹੈ। ਇਸ ਤੋਂ ਇਲਾਵਾ ਬਹੁਜਨ ਸਮਾਜ ਪਾਰਟੀ ਦੀ ਗੱਲ ਕਰੀਏ ਤਾਂ ਸੱਤਰ ਸੀਟਾਂ ਤੇ ਚੋਣ ਲੜ ਰਹੀ ਹੈ ਤੇ ਅਸਦੁੱਦੀਨ ਓਵੈਸੀ ਦੀ ਆਲ ਇੰਡੀਆ ਮਜਲਿਸ ਏ ਇਤਿਹਾਦੁਲ ਮੁਸਲਮੀਨ ਬਾਰਾਂ ਸੀਟਾਂ ਤੇ ਚੋਣ ਲੜ ਰਹੀ ਹੈ। ਚੋਣ ਨਤੀਜੇ ਅੱਠ ਫਰਵਰੀ ਨੂੰ ਐਲਾਨੇ ਜਾਣਗੇ। ਚੋਣ ਕਮਿਸ਼ਨ ਅਨੁਸਾਰ ਵੱਖ-ਵੱਖ ਪਾਰਟੀਆਂ ਦੇ ਕੁੱਲ ਛੇ ਸੌ ਨੜਿੰਨਵੇਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚ ਆਜ਼ਾਦ ਉਮੀਦਵਾਰ ਵੀ ਸ਼ਾਮਲ ਨੇ। ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ ਨੇ ਇਹਨਾਂ ਸਾਰੇ ਉਮੀਦਵਾਰਾਂ ਦੇ ਹਲਫਨਾਮਿਆਂ ਦੀ ਜਾਂਚ ਕਰਨ ਤੋਂ ਬਾਅਦ ਇੱਕ ਰਿਪੋਰਟ ਤਿਆਰ ਕੀਤੀ ਹੈ। ਇਸ ਅਨੁਸਾਰ ਲਗਭਗ ਉੱਨੀ ਪ੍ਰਤੀਸ਼ਤ ਯਾਨੀ ਇੱਕ ਸੌ ਬੱਤੀ ਉਮੀਦਵਾਰਾਂ ਦਾ ਅਪਰਾਧਿਕ ਅਕਸ ਹੈ। ਇਹਨਾਂ ਦੇ ਵਿੱਚੋਂ ਇਕਿਆਸੀ ਵਿਰੁੱਧ ਕਤਲ, ਅਗਵਾ ਤੇ ਬਲਾਤਕਾਰ ਵਰਗੇ ਗੰਭੀਰ ਮਾਮਲੇ ਦਰਜ ਨੇ। ਤੇਰਾਂ ਉਮੀਦਵਾਰਾਂ ਤੇ ਔਰਤਾਂ ਵਿਰੁੱਧ ਅਪਰਾਧਾਂ ਦੇ ਦੋਸ਼ ਨੇ। ਰਿਪੋਰਟਾਂ ਦੀ ਮੰਨੀਏ ਤਾਂ ਪੰਜ ਉਮੀਦਵਾਰਾਂ ਦੇ ਕੋਲ ਸੌ ਕਰੋੜ ਰੁਪਏ ਜਾਂ ਫਿਰ ਇਸ ਤੋਂ ਵੀ ਵੱਧ ਦੀ ਜਾਇਦਾਦ ਹੈ। ਇਹਨਾਂ ਦੇ ਵਿੱਚੋਂ ਤਿੰਨ ਭਾਜਪਾ ਦੇ ਨੇ, ਜਦਕਿ ਕਾਂਗਰਸ ਅਤੇ ਆਪ ਦਾ ਇੱਕ ਇੱਕ ਮੈਂਬਰ ਹੈ। ਭਾਜਪਾ ਉਮੀਦਵਾਰਾਂ ਦੀ ਔਸਤ ਜਾਇਦਾਦ ਲਗਭਗ ਬਾਈ ਪੁਆਇੰਟ ਨੱਬੇ ਕਰੋੜ ਰੁਪਏ ਹੈ। ਇਸ ਦੇ ਨਾਲ ਹੀ ਤਿੰਨ ਉਮੀਦਵਾਰਾਂ ਨੇ ਆਪਣੀ ਜਾਇਦਾਦ ਜ਼ੀਰੋ ਐਲਾਨੀ ਹੈ। ਲਗਭਗ ਅਠਾਈ ਪ੍ਰਤੀਸ਼ਤ ਯਾਨੀ ਇੱਕ ਸੌ ਛਿਆਨਵੇਂ ਉਮੀਦਵਾਰਾਂ ਨੇ ਆਪਣੀ ਉਮੀਦਵਾਰ ਪੱਚੀ ਤੋਂ ਚਾਲੀ ਸਾਲ ਦੇ ਵਿਚਕਾਰ ਦੱਸੀ ਹੈ। ਇੱਕ ਸੌ ਛੇ ਜਿਹੜੇ ਨੇ ਇਕਾਹਠ ਤੋਂ ਸੱਠ ਸਾਲ ਦੀ ਉਮਰ ਦੇ ਵਿਚਕਾਰ ਨੇ, ਜਦਕਿ ਅੱਸੀ ਤੋਂ ਵੱਧ ਦੀ ਉਮਰ ਦੇ ਨੇ। ਸਾਰੇ ਛੇ ਸੌ ਨੜਿੰਨਵੇਂ ਦੇ ਵਿੱਚੋਂ ਛਿਆਨਵੇਂ ਔਰਤਾਂ ਨੇ।
ਉਮੀਦਵਾਰਾਂ ਦੀ ਵਿਦਿਅਕ ਯੋਗਤਾ ਦੀ ਗੱਲ ਕਰੀਏ ਤਾਂ ਛਿਆਲੀ ਪ੍ਰਤੀਸ਼ਤ ਨੇ ਆਪਣੇ ਆਪ ਨੂੰ ਪੰਜਵੀਂ ਤੋਂ ਬਾਰ੍ਹਵੀਂ ਤੱਕ ਦੇ ਵਿਚਕਾਰ ਐਲਾਨਿਆ ਹੈ। ਅਠਾਰਾਂ ਉਮੀਦਵਾਰਾਂ ਨੇ ਆਪਣੇ ਆਪ ਨੂੰ ਡਿਪਲੋਮਾ ਧਾਰਕ, ਛੇ ਪੜ੍ਹੇ ਲਿਖੇ ਅਤੇ ਉਨੱਤੀ ਨੇ ਆਪਣੇ ਆਪ ਨੂੰ ਅਨਪੜ੍ਹ ਦੱਸਿਆ। ਤਾਂ ਕੁੱਲ ਮਿਲਾ ਕੇ ਇਹ ਜਿਹੜਾ ਦਿੱਲੀ ਚੋਣ ਦੰਗਲ ਹੈ, ਕੱਲ ਪੂਰੀ ਤਰ੍ਹਾਂ ਜਿਹੜਾ ਭਖੇਗਾ ਤੇ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਜਿਹੜਾ ਹੈ ਡੱਬਿਆਂ ਦੇ ਵਿੱਚ, ਮਸ਼ੀਨਾਂ ਦੇ ਵਿੱਚ ਬੰਦ ਹੋ ਜਾਵੇਗਾ ਤੇ ਈਵੀਐਮ ਦੇ ਵਿੱਚੋਂ ਨਤੀਜੇ ਜਿਹੜੇ ਨੇ ਅੱਠ ਫਰਵਰੀ ਨੂੰ ਨਿਕਲਣਗੇ। ਤਾਂ ਜਿੱਤ ਦਾ ਸਿਹਰਾ ਕਿਹੜੀ ਪਾਰਟੀ ਦੇ ਸਿਰ ਸਜਦਾ, ਇਹ ਦੇਖਣਾ ਬੇਹੱਦ ਅਹਿਮ ਹੋਵੇਗਾ।